ਲੈਣੀ ਆ ਪੱਠ? ਹਾਂ,
ਨਹੀਂ, ਤੂੰ ਕਿੰਨੇ ਪੈਸੇ ਮੰਗੇ ਆਏ ਸ਼ੁਰੂ ਤੋਂ?
ਕਿੰਨੇ ਮੰਗੇ ਤੂੰ? ਪੰਦਰਾਂ ਮੰਗਦੇ ਹੈ?
ਨਾ, ਸੋਲਾਂ ਹਜ਼ਾਰ, ਸੋਲਾਂ ਹਜ਼ਾਰ।
ਜਾ ਹੋ ਗਈ ਫਿਰ ਸੱਤ ਹਜ਼ਾਰ ਰੁਪਏ ਦੀ।
ਕਿੰਨੇ ਦੀ? ਨਹੀਂ,
ਕਿੰਨੇ ਦੇਣੀ? ਹਾਂ ਨਾ
ਬਸ ਤੈਨੂੰ ਕਹਿਤਾ ਯਾਰ, ਸੋਲਾਂ ਦੀ ਲੈ ਜਾ।
ਜੈ ਦੱਸ ਕੋਈ ਹਾਂ ਨਾ।
ਖੀਰੀ ਪੱਠ ਆ ਵੀਰੇ, ਪੈਂਤੀ ਚਾਲੀ ਕਿਲੋ ਪਾ ਜਾਣਾ।
ਉਹ ਇੱਕੋ ਹੀ ਦੱਸ ਕਿੰਨੇ ਦੇਣੀ ਹੈ?
ਨਹੀਂ, ਇੰਨੇ ਤੋਂ ਘੱਟ ਆਪਾਂ ਦੇਣੀ ਹੋਈ ਨਹੀਂ।
ਪਚੱਤਰ ਸੌ ਦੀ ਹੋ ਗਈ ਫੜ।
ਨਹੀਂ
ਹੋਰ ਕੀ ਆ? ਬੋਲ ਬੋਲ, ਕਿੰਨੇ ਦੀ?
ਨਹੀਂ ਨਹੀਂ ਦੇਣੀ ਇੰਨੇ।
ਹਾਂ ਨਾ ਲਾਸਟ, ਹਾਂ ਨਾ ਲਾਸਟ।
ਖਾਣਾ ਬਸ ਸੌ ਦੋ ਸੌ ਮਾਣ ਹੋਊਗਾ, ਇੰਨੇ ਤੋਂ ਜਮੀ ਨਹੀਂ ਘੱਟ ਦੇਣੀ।
ਹੋਰ ਕਰੀ ਸਾਈ ਲੈ ਦੇਣੀ ਨਾ ਦੇਣੀ, ਪੂਰੇ ਅੱਠ ਦੀ ਹੋ ਗਈ।
ਹਾਂ,
ਪਾ ਲੈ ਜਾ, ਪਾ ਲੈ ਖੁਸ਼ ਹੋ।
ਨਹੀਂ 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 ਨਹੀਂ।
ਉਹ ਕੀ ਕਹਿ ਕੇ ਤੋੜਦਾ? ਕੋਈ ਹਾਂ ਨਾ ਕਹਿ ਦੇ। ਆ ਫੜੀ ਪੱਠ,
ਵੇਚ ਲਿਆ, ਤੂੰ ਕੀ ਲੈਣਾ ਵੇਚਣਾ?
ਆ ਫੜੀ ਪੁੱਤ। ਕਿੰਨੇ ਦੀ ਕਹਿੰਦਾ? ਹਾਂ ਨਾ ਕੋਈ ਲਾਸਟ।
ਹਾਂ ਨਾ, ਇੱਕੋ ਹੀ ਸਾਢੇ ਪੰਦਰਾਂ ਹੀ ਦਊਂਗਾ ਬਈ, ਇਹ ਤੋਂ ਘੱਟ
ਹਾਂ ਆ ਲੈ, ਦੇ ਨਾ ਦੇ ਤੇਰੀ ਮਰਜ਼ੀ ਆ। ਪੂਰੇ ਨੌ ਹਜ਼ਾਰ ਦੀ ਹੋ ਗਈ ਫੜ।
ਨਹੀਂ ਨਹੀਂ ਵੀਰੇ, ਨਹੀਂ।
ਕਮਾਲ ਆ ਯਾਰ ਬਾਈ ਯਾਰ। ਕੀ ਕਹਿੰਦਾ? ਕੋ ਕਹਿ ਕੇ ਤੋੜ ਦੇ ਉਹਨਾਂ ਨੂੰ ਕੋਈ ਬਾਜੇ।
ਸਾਢੇ ਪੰਦਰਾਂ ਦੀ ਵੀ ਦਊਂਗਾ ਬਈ।
ਸੌ ਪਾਈ ਹੈ ਸਾਢੇ ਪੰਦਰਾਂ ਤੇ।
ਹਾਂ ਹਾਂ, ਸੌ ਵਾਲਾ ਕੰਮ ਹੋਇਆ ਪਿਆ, ਸੌ ਤਾਂ ਕਾਹਦੀ ਆ ਯਾਰ।
ਲੈ ਦੇ ਹੀ ਨਾ ਦੇ ਤੇਰੀ ਮਰਜ਼ੀ, ਪੂਰੇ ਗਿਆਰਾਂ ਦੀ ਪੱਟ ਦੇਤੀ।
ਹਾਂ, ਨਹੀਂ ਨਹੀਂ ਵੀਰੇ, ਨਹੀਂ ਵੀਰੇ,
ਜਾ ਜਾ ਫੜਾ, ਜਾ ਫੜ।
ਨਹੀਂ ਨਹੀਂ।
ਦੇਣੀ ਹੁਣ?
ਹਾਂ, ਦਸ ਦਸ ਦਸ।
ਹੂੰ ਹਾਂ ਦੇਣੀ ਹੈ ਗਿਆਰਾਂ ਦੀ?
ਹਾਂ, ਨਹੀਂ ਨਹੀਂ ਨਹੀਂ, ਪੰਦਰਾਂ ਹੀ ਦਊਂਗਾ ਬਈ ਪੂਰੇ ਤੈਨੂੰ।
ਕਿੰਨੇ ਦੀ? ਹਾਂ ਨਾ ਪੂਰੇ ਬਾਰਾਂ ਦੀ ਹੋ ਗਈ। ਚੱਕ ਜਾ ਜਾ ਜੀ, ਕੋਈ ਲਿਖਾਈ ਨਹੀਂ, ਚੱਕ।
ਲਿਖਾਈ ਲਿਖਾਈ ਹੋਊਗੀ ਬਈ ਨਾ, ਲਿਖਾਈ ਤੁਹਾਨੂੰ।
ਨਾ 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 ਫੜ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ,
ਲਿਖਾਈ ਕਰਾ,
ਬਾਰਾਂ। ਠੀਕ ਆ ਜੀ।
ਲਿਖਾਈ
ਆਹ ਪੱਠ ਲਈ ਆ ਜੀ, ਲਾਲ ਡ- ਅਹ ਲਾ- ਕਾਲੀ ਡੱਬੀ।
ਜਾਣੀ ਕਿਹੜੀ ਜਗ੍ਹਾ ਜਾਣੀ ਕਿਹੜੀ ਜਗ੍ਹਾ
ਹੈ ਇਹ ਜਾਣੀ ਆ ਜੀ ਰਾਜਸਥਾਨ।
ਰਾਜਸਥਾਨ ਜੀ।
ਹਾਂਜੀ,
ਕਿੰਨੇ ਨਗ ਲੈ ਲਏ?
ਇਹਨਾਂ ਨੇ ਲਿਆ ਨਗ ਘੱਟੋ ਘੱਟ ਵੀ ਲੈਣੇ ਹੋਣਗੇ ਵੀਹ ਪੱਚੀ ਜੀ।
ਵੀਹ ਪੱਚੀ।
ਹਾਂ।
ਮੈਂ ਲਿਖਾਈ ਕਰਾ।
ਮੌੜ ਮੰਡੀ ਵੀ ਆਪਾਂ ਅੱਜ।
ਹਾਂ, ਮੌੜ ਮੰਡੀ।
ਲੋ, ਇਹ ਮੰਡੀ ਹਰ ਵੀਰਵਾਰ ਲੱਗਦੀ ਆ, Maur Bakra Mandi.
ਹਾਂਜੀ।
ਜੋ ਪਹਿਲਾਂ ਤੁੰਗੜੀ ਲੱਗਦੀ ਤੇ ਆਪ ਬੰਦ ਦੇ ਉਹ।
ਨਹੀਂ ਜੀ, ਆਪਾਂ ਇਹਨਾਂ ਦਾ ਕੋਈ ਹੈਗਾ ਤੇ ਆਪਦਾ ਕਰੀ ਜਾਂਦੇ ਜਾਣਾ ਹੈ।
ਠੀਕ ਹੈ।
ਠੀਕ ਆ ਜੀ, ਦੇਣੀ ਹੈ ਚਾਹੇ ਦੇਖ ਲਈ ਮੈਂ।
ਖਾਣਾ ਖਿੱਚ ਪਹਿਲਾਂ ਤੂੰ।
ਹੈ ਹੈ ਇੱਕ ਵਾਰ ਤਲੀ ਤਲੀ ਪਰ ਹੱਥ ਮਾਰ, ਥਨ ਥਣ ਮਾਰ।
मैं तो ना जानू।
ਉਹ ਥਣ ਤੋਂ ਖਿੱਚੋ।
है ना, फिर बस बात।
ਉਹ ਤਲੀ ਪਰ ਤੋਂ ਮਰੇ ਯਾਰਾ, ਤੂੰ ਮਾਰ ਕੇ तो देख ले धारा यार। दूसरे दूसरे का मारो, दूसरे का मारो बाबा जी। तली पर मारो, तली पर।
तो
हम्म, बोल।
ਮੈਂ ਤਾਂ ਬਾਈ ਮੰਗਿਆ।
ਦੇਣੀ ਕਿੰਨੇ ਦੀ ਹੈ?
ਬੋਲੋ।
ਦਸ ਹਜ਼ਾਰ ਦੀ ਲੈਣੀ। ਹੋਰ ਕਿੰਨੇ ਦੇਣਾ?
ਹਜ਼ਾਰ ਘੱਟ ਦੇ ਤੇ ਹੋਰ ਕੀ।
ਨਹੀਂ ਯਾਰ, ਜਾਇਜ਼ ਆ।
ਬੱਕਰੀ ਵੀ ਕੁਆਲਿਟੀ ਵਾਲੀ ਹੈ ਵੀ ਜਾਇਜ਼
ਇਹ ਵੀ ਜਾਇਜ਼ ਹੀ ਮੰਗ ਲਾ ਯਾਰ।
ਹਾਂ,
ਮੰਗੇ ਨਾ।
सही बता ना फिर यार।
ਸਹੀ ਬਤਾ ਦੇ, ਪੈਸਾ ਲੈ ਆਵਦਾ ਯਾਰ।
ਲੈ ਜਾ ਤੂੰ।
ਜਿਹੜੀ ਤੂੰ ਲੈ, ਤੈਨੂੰ ਕਿਹੜਾ ਪਤਾ ਰੋਜ਼ ਦਾ।
ਹਾਂ, ਸਾਢੇ ਦਸ ਹਜ਼ਾਰ ਦੀ ਲੈ ਜਾਈਏ?
ਤੈਨੂੰ ਪਤਾ ਨਹੀਂ ਤਾਂ ਮਾਲ।
ਕਿੰਨੇ ਦੀ ਲੈ ਜਾਈਏ? ਹਾਂ ਨਾ ਬੋਲ, ਸਾਈ ਦੇ ਮੀਆਂ ਯਾਰ। ਆ ਲੈ, ਇੱਕ ਹੀ ਕਹਦੇ ਹਾਂ ਨਾ, ਕਿੰਨੇ ਦੇਣੀ?
ਵੀਹ ਹਜ਼ਾਰ।
ਪੂਰੇ ਗਿਆਰਾਂ ਹਜ਼ਾਰ ਦੀ ਲਿਖਾ ਦੇ।
ਮੈਂ ਵੱਧ ਪੈਸੇ ਦਾ।
ਕੀ ਲੱਗਿਆ? ਸਹੀ ਦੱਸੀ, ਅਸੀਂ ਕਿਹੜਾ ਕੋਈ ਖੜ ਜੂਗਾ।
ਮੇਰਾ ਕੋਈ ਯਕੀਨ ਖੜਦਾ ਤਾਂ ਹੈ ਨਹੀਂ ਕੋਈ ਬੰਦਾ। ਦੱਸ ਦੇ ਕੋਈ, ਤੂੰ ਆਪ ਹੀ ਦੱਸ।
ਕੀ ਦੱਸਾਂ ਹੁਣ ਭਾਈ?
ਤੂੰ ਆਪ ਹੀ ਦੱਸ ਦੇ ਕੀ।
ਤੇਰਾਂ ਹਜ਼ਾਰ।
ਗਿਆਰਾਂ ਹੀ ਲਿਖਾਉਣੀ
ਨਹੀਂ ਨਹੀਂ।
ਮੇਰੀ ਤਾਂ ਹੈ ਨਹੀਂ ਬੱਕਰੀ ਇਹਦੀ।
ਹੋ ਗਈ ਯਾਰ, ਫੜ।
ਕਿੰਨੇ?
ਹੁਣ ਨਾ ਮੈਂ ਇੱਕ ਪਾਵਾਂ ਨਾ ਪਾਵਾਂ ਨੋਟ, ਜੇ ਪੰਜ ਸੌ ਦਾ ਪਾਉਣਾ ਤਾਂ ਮੈਂ ਪਾ ਦਾਂਗੇ ਬਈ, ਪੂਰੇ ਦੇ ਦੀ ਬਾਰਾਂ ਦੀ।
ਨਹੀਂ ਬਾਈ, ਦੇਣੇ ਨਹੀਂ ਹੈਗੇ।
ਓਏ ਪਰ ਭਾਈ ਨਹੀਂ ਸਾਡਾ ਵੱਡਾ ਮਾਰੀ ਜਾ ਦੇਣੀ, ਜਾ ਫੜ ਲਾ, ਜਾ ਕਰਾ ਦੇ ਜਾ।
ਕੋਈ ਨਾ। ਨਹੀਂ ਦੇਣੀ ਆ ਲੈ ਆ, ਦੁੱਧਾਂ ਦੀ ਲੈ ਕੇ ਜਾਣੀ ਆ।
ਕਿੰਨੇ ਦੇਣੀ? ਇੱਕੋ ਹੀ ਹਾਂ ਨਾ।
ਅਠਾਰਾਂ ਹਜ਼ਾਰ।
ਉਹ ਤੇਰਾਂ ਦੀ ਹੈ ਨਹੀਂ ਜਿੱਥੇ ਤੂੰ।